ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਨਲਾਈਨ ਕਲਾਸ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਪਿਆਰੇ ਬੱਚਿਓ, ਅੱਜ ਆਪਾਂ
ਪੰਜਵੀਂ ਸ਼੍ਰੇਣੀ ਦੇ ਗਣਿਤ ਦੀ ਦੁਨੀਆ ਕਿਤਾਬ ਵਿੱਚੋਂ ਅਧਿਆਇ 2, ਸੰਖਿਆਵਾਂ ਉੱਪਰ ਮੁੱਢਲੀਆਂ ਕਿਰਿਆਵਾਂ, ਇਹਦੇ ਵਿੱਚੋਂ ਆਪਾਂ ਅੱਜ ਦੁਹਰਾਈ ਦੇ ਜਿਹੜੇ ਸਵਾਲ ਨੇ, ਉਹਨਾਂ ਨੂੰ ਹੱਲ ਕਰਨ ਦਾ ਯਤਨ ਕਰਾਂਗੇ। ਹੇਠ ਲਿਖਿਆਂ ਨੂੰ ਹੱਲ ਕਰੋ। ਸਭ ਤੋਂ ਪਹਿਲਾਂ ਜੋੜ ਦਾ ਸਵਾਲ ਹੈ। ਜੋੜ ਅਸੀਂ ਕਰਾਂਗੇ। ਇਕਾਈ ਵਾਲੇ ਪਾਸੇ ਤੋਂ ਜੋੜ ਨੂੰ ਸ਼ੁਰੂ ਕੀਤਾ ਜਾਂਦਾ ਹੈ, ਸੱਜੇ ਪਾਸੇ ਤੋਂ। 3 ਤੇ 5 8, 8 ਤੇ 1 9, 0 ਤੇ 1 1, 1 ਤੇ 3 4, 2 ਤੇ 4 6, 6 ਤੇ 1 7, 4 ਤੇ 6 10। ਬੀ ਸਵਾਲ ਹੈ, ਇਹ ਵੀ ਜੋੜ ਦਾ ਸਵਾਲ ਹੈ। ਇਕਾਈ ਵਾਲੇ ਪਾਸੇ ਜੋੜ ਕਰਾਂਗੇ। 8 ਤੇ 2 10, 10 ਤੇ 2 12, 12 ਦਾ ਲੱਗਿਆ ਦੂਆ, 1 ਆ ਗਿਆ ਹਾਸਲ। 7 ਤੇ 7 14, 14 ਤੇ 1 15, 15 ਦਾ ਲੱਗਿਆ ਪੰਜਾ, 1 ਆ ਗਿਆ ਹਾਸਲ। 7 ਤੇ 2 9, 9 ਤੇ 4 13, 13 ਤੇ 1 14, 14 ਦਾ ਲੱਗਿਆ ਚੌਕਾ, 1 ਆ ਗਿਆ ਹਾਸਲ। 3 ਤੇ 6 9, 9 ਤੇ 1 10। ਅਗਲਾ ਸਵਾਲ ਹੈ ਸੀ ਸਵਾਲ, ਇਹ ਘਟਾਓ ਦਾ ਸਵਾਲ ਹੈ। 6 ਦੇ ਵਿੱਚੋਂ 3 ਘਟਾਏ 3। ਇੱਥੇ ਪਿਆਰੇ ਬੱਚਿਓ 2 ਹੈ, 2 ਦੇ ਵਿੱਚੋਂ 5 ਨਹੀਂ ਘਟ ਸਕਦੇ। 2 ਗਿਆ 0 ਕੋਲੇ, 0 ਗਈ 5 ਕੋਲੇ। 5 ਨੇ ਇੱਕ ਹਾਸਲ ਦਿੱਤਾ, 5 ਰਹਿ ਗਿਆ 4 ਤੇ 0 ਬਣ ਗਈ 10। 10 ਨੇ ਇੱਕ ਹਾਸਲ 2 ਨੂੰ ਦਿੱਤਾ, ਇਹ ਰਹਿ ਗਿਆ 9 ਤੇ ਇਹ ਬਣ ਗਿਆ 12। 12 ਦੇ ਵਿੱਚੋਂ 5 ਘਟਾਏ 7, 9 ਦੇ ਵਿੱਚੋਂ 5 ਘਟਾਏ 4, 4 ਦੇ ਵਿੱਚੋਂ 2 ਘਟਾਏ 2। ਇਸੇ ਤਰ੍ਹਾਂ ਅਗਲਾ ਸਵਾਲ ਹੈ। 3 ਦੇ ਵਿੱਚੋਂ 7 ਨਹੀਂ ਘਟ ਸਕਦਾ। 3 ਨੇ 6 ਤੋਂ ਹਾਸਲ ਮੰਗਿਆ, 6 ਰਹਿ ਗਿਆ 5, 5 ਨੇ ਇੱਕ ਹਾਸਲ, 6 ਨੇ ਇੱਕ ਹਾਸਲ ਦਿੱਤਾ, 3 ਬਣ ਗਿਆ 13। 13 ਚੋਂ 7 ਘਟਾਏ 6, 5 ਚੋਂ 0 ਘਟਾਈ 5, 8 ਚੋਂ 5 ਘਟਾਏ 3, 7 ਚੋਂ 5 ਘਟਾਏ 2।
ਅਗਲਾ ਸਵਾਲ ਹੈ ਦੂਜਾ ਸਾਡਾ, ਖਾਲੀ ਸਥਾਨ ਭਰੋ। 115 ਦੇ ਵਿੱਚ 327 ਜੋੜਨੇ ਹੈ। 327 ਸਾਨੂੰ ਦਿੱਤੇ ਹੋਏ ਨੇ, ਤਾਂ ਬਾਕੀ ਕੀ ਰਹਿ ਗਿਆ? 115। ਤਾਂ ਇਹਦਾ ਉੱਤਰ ਆਏਗਾ 115। 321 ਦੇ ਵਿੱਚ 0 ਜੋੜੀਏ। ਪਿਆਰੇ ਬੱਚਿਓ, ਜਦੋਂ ਕਿਸੇ ਵੀ ਸੰਖਿਆ ਦੇ ਵਿੱਚ 0 ਜੋੜੀਏ ਤਾਂ ਸੰਖਿਆ ਉਨੀ ਹੀ ਰਹਿ ਜਾਂਦੀ ਹੈ ਜਿੰਨੀ ਹੁੰਦੀ ਹੈ, ਕੋਈ ਵਾਧਾ ਘਾਟਾ ਨਹੀਂ ਹੁੰਦਾ। 321 ਦਾ 321। 139 ਦੇ 1 ਨਾਲ ਗੁਣਾ, ਜਿਵੇਂ ਆਪਾਂ ਪਹਾੜੇ ਯਾਦ ਕਰਦੇ ਹਾਂ, 139 ਏਕਮ 139, 1 ਨਾਲ ਗੁਣਾ ਕਰਕੇ ਜਿੰਨੀ ਸੰਖਿਆ ਹੁੰਦੀ ਹੈ ਉਨੀ ਹੀ ਰਹਿ ਜਾਂਦੀ ਹੈ। 625 ਦੀ 0 ਨਾਲ ਗੁਣਾ, ਜਦੋਂ ਕਿਸੇ ਵੀ ਸੰਖਿਆ ਨੂੰ 0 ਨਾਲ ਗੁਣਾ ਕਰਦੇ ਹਾਂ ਤਾਂ ਉਹ ਸਾਰੀ ਸੰਖਿਆ ਨੂੰ 0 ਕਰ ਦਿੰਦਾ ਹੈ। 339 ਘਟਾ 0, 0 ਕੋਈ ਸੰਖਿਆ ਨਹੀਂ ਹੁੰਦੀ। 339 ਦੇ ਵਿੱਚੋਂ ਆਪਾਂ ਕੋਈ ਸੰਖਿਆ ਨਹੀਂ ਘਟਾ ਰਹੇ ਤਾਂ 339 ਹੀ ਰਹਿ ਜਾਂਦਾ ਹੈ। 119 ਦੀ 119 ਨਾਲ ਭਾਗ, ਜਦੋਂ ਆਪਾਂ ਕਿਸੇ ਵੀ ਸੰਖਿਆ ਨੂੰ ਉਸੇ ਸੰਖਿਆ ਨਾਲ ਭਾਗ ਕਰਦੇ ਹਾਂ ਤਾਂ ਉਹਦਾ ਉੱਤਰ ਹੁੰਦਾ ਹੈ 1। 128 ਦੀ 16 ਨਾਲ ਭਾਗ, 16 ਦਾ ਪਹਾੜਾ ਅਸੀਂ ਪੜਾਂਗੇ। 16 0 0, 16 ਏਕਮ 16, 16 ਦੂਣਾ 32, 16 ਤੀਏ 48, 16 ਚੌਕੇ 64, 16 ਪੰਜੇ 80, 16 ਛਿੱਕ 96, 16 ਸੱਤਾ 112, 16 ਅੱਠਾ 128। ਤਾਂ ਇਹਦਾ ਉੱਤਰ ਆਏਗਾ 8। ਇਸੇ ਤਰ੍ਹਾਂ 720 ਦੇ ਵਿੱਚ 500 ਜੋੜਨਾ ਹੈ। ਪਹਿਲਾਂ ਅਸੀਂ 0 ਦੇ ਵਿੱਚ 0 ਜੋੜਾਂਗੇ, 0 ਦੇ ਵਿੱਚ 0 ਜੋੜੀ 0। ਫਿਰ ਅਸੀਂ 2 ਦੇ ਵਿੱਚ ਦਹਾਈ ਵਾਲਾ ਅੰਕ ਦੇ ਵਿੱਚ ਦਹਾਈ ਵਾਲਾ ਅੰਕ, 2 ਦੇ ਵਿੱਚ 0 ਜੋੜਾਂਗੇ, 2। ਫਿਰ ਅਸੀਂ 7 ਤੇ 5 ਦਾ ਜੋੜ ਕਰਾਂਗੇ, 7 5 12, ਇਹਦਾ ਜੋੜ ਆਏਗਾ 1220। 10,000 ਦੀ 10 ਨਾਲ ਭਾਗ ਕਰਨੀ ਹੈ, ਤਾਂ ਜਦੋਂ 0 ਵਾਲੀ ਭਾਗ ਹੋਵੇ ਤਾਂ 0 ਨੂੰ 0 ਨਾਲ ਕੱਟ ਦਿਓ, ਜਿੰਨਾ ਬਾਕੀ ਬਚੇਗਾ 1000 ਉੱਤਰ ਆ ਜਾਏਗਾ। ਇਸੇ ਤਰ੍ਹਾਂ 19 ਦਾ ਅਸੀਂ ਪਹਾੜਾ ਜਦੋਂ 152 ਤੱਕ ਪੜਾਂਗੇ ਤਾਂ 8, ਇਹਦਾ ਉੱਤਰ ਆਏਗਾ 8। ਤੀਜਾ ਸਵਾਲ ਆਓ ਕਰੀਏ। ਇੱਕ ਸਕੂਲ ਵਿੱਚ 342 ਲੜਕੇ ਅਤੇ 369 ਲੜਕੀਆਂ ਪੜ੍ਹਦੀਆਂ ਹਨ। ਦੱਸੋ ਸਕੂਲ ਵਿੱਚ ਕਿੰਨੇ ਬੱਚੇ ਪੜ੍ਹਦੇ ਹਨ? ਪਿਆਰੇ ਬੱਚਿਓ, ਇਸ ਸ਼ਾਬਦਿਕ ਸਵਾਲ ਹਨ। ਸ਼ਾਬਦਿਕ ਸਵਾਲਾਂ ਨੂੰ ਹੱਲ ਕਰਨ ਲਈ ਸੌਖਾ ਤਰੀਕਾ ਇਹ ਹੁੰਦਾ ਹੈ, ਸਭ ਤੋਂ ਪਹਿਲਾਂ ਅਸੀਂ ਵੇਖਣਾ ਹੁੰਦਾ ਹੈ ਸਾਨੂੰ ਦਿੱਤਾ ਕੀ ਹੈ। ਕੀ ਦਿੱਤਾ ਹੈ ਸਾਨੂੰ? ਸਕੂਲ ਵਿੱਚ 342 ਲੜਕੇ ਪੜ੍ਹਦੇ ਨੇ। ਲੜਕੇ ਕਿੰਨੇ ਪੜ੍ਹਦੇ ਨੇ? 342। ਅਤੇ ਲੜਕੀਆਂ ਕਿੰਨੀਆਂ ਪੜ੍ਹਦੀਆਂ ਨੇ? 369। ਫਿਰ ਦੂਜਾ ਪੁੱਛਿਆ ਕੀ ਹੈ? ਕੀ ਪੁੱਛਿਆ? ਕਿੰਨੇ ਬੱਚੇ ਇਹਦੇ ਵਿੱਚ ਪੜ੍ਹਦੇ ਨੇ। ਤਾਂ ਫਿਰ ਹੁੰਦਾ ਕਰਨਾ ਕੀ ਹੈ? ਕਰਨਾ ਕੀ ਹੈ ਪਿਆਰੇ ਬੱਚਿਓ? ਅਸੀਂ ਇਹਨਾਂ ਦਾ ਜੋੜ ਕਰਨਾ ਹੈ। ਕਿਉਂ ਕਰਨਾ ਹੈ ਜੋੜ? ਤਾਂ ਪਿਆਰੇ ਬੱਚਿਓ, ਕੁੱਲ ਬੱਚੇ ਸਾਡੇ ਤੋਂ ਪੁੱਛੇ ਗਏ ਹਨ, ਕੁੱਲ ਕਿੰਨੇ ਬੱਚੇ ਪੜ੍ਹਦੇ ਹਨ, ਤਾਂ ਮੁੰਡੇ ਅਤੇ ਕੁੜੀਆਂ ਦਾ ਜੋੜ ਅਸੀਂ ਕਰਨਾ ਹੋਏਗਾ। ਤਾਂ ਅਸੀਂ ਜਦੋਂ ਜੋੜ ਕਰਦੇ ਹਾਂ, ਸਭ ਤੋਂ ਪਹਿਲਾਂ ਇਕਾਈ ਵਾਲੇ ਪਾਸਿਓਂ 2 ਤੇ 9, 2 9 11, ਹਾਸਲ 1, 4 ਤੇ 6 10 ਤੇ 1 11, 11 ਦਾ 1 ਹਾਸਲ 1, 3 ਤੇ 3 6 ਤੇ 1 7, 711 ਕੁੱਲ ਬੱਚੇ ਉੱਥੇ ਪੜ੍ਹਦੇ ਹਨ। ਪਿਆਰੇ ਬੱਚਿਓ, ਇਹ ਸ਼ਾਬਦਿਕ ਸਵਾਲਾਂ ਨੂੰ ਹੱਲ ਕਰਨ ਦਾ ਬੜਾ ਹੀ ਵਧੀਆ ਤਰੀਕਾ ਹੈ। ਕੀ ਦਿੱਤਾ ਹੈ, ਕੀ ਪੁੱਛਿਆ ਹੈ, ਕੀ ਕਰਨਾ ਹੈ ਤੇ ਕਿਉਂ ਕਰਨਾ ਹੈ। ਇਸੇ ਤਰੀਕੇ ਨਾਲ ਅਸੀਂ ਅਗਲਾ ਸਵਾਲ ਦੇਖਦੇ ਹਾਂ। ਇੱਕ ਗੋਦਾਮ ਵਿੱਚ 459 ਬੋਰੀਆਂ ਕਣਕ ਅਤੇ 813 ਬੋਰੀਆਂ ਚਾਵਲ ਦੀਆਂ ਹਨ। ਦੱਸੋ ਗੋਦਾਮ ਵਿੱਚ ਕਿੰਨੀਆਂ ਬੋਰੀਆਂ ਹਨ? ਸਭ ਤੋਂ ਪਹਿਲਾਂ ਸਾਡਾ ਪ੍ਰਸ਼ਨ ਇਹ ਹੈ ਵੀ ਕੀ ਦਿੱਤਾ ਹੈ। ਸਾਨੂੰ ਦਿੱਤਾ ਹੈ 459 ਬੋਰੀਆਂ ਕਣਕ ਦੀਆਂ ਅਤੇ 813 ਬੋਰੀਆਂ ਚਾਵਲ ਦੀਆਂ। ਅਸੀਂ ਲਿਖ ਲੈਂਦੇ ਹਾਂ। ਫਿਰ ਦੂਜੀ ਗੱਲ ਹੈ, ਕੀ ਪੁੱਛਿਆ ਹੈ? ਪੁੱਛਿਆ ਕੀ ਹੈ? ਦੱਸੋ ਗੋਦਾਮ ਵਿੱਚ ਕਿੰਨੀਆਂ ਬੋਰੀਆਂ ਹਨ। ਤੇ ਤੀਜਾ ਸਾਡਾ ਸਵਾਲ ਹੈ, ਕੀ ਕਰਨਾ ਹੈ? ਕਰਨਾ ਕੀ ਹੈ ਪਿਆਰੇ ਬੱਚਿਓ? ਅਸੀਂ ਜੋੜ ਕਰਨਾ ਹੈ। ਜੋੜ ਕਿਉਂ ਕਰਨਾ ਹੈ? ਗੋਦਾਮ ਦੀਆਂ ਕੁੱਲ ਬੋਰੀਆਂ ਸਾਡੇ ਤੋਂ ਪੁੱਛੀਆਂ ਗਈਆਂ ਹਨ, ਇਸ ਲਈ ਅਸੀਂ ਚੌਥੇ ਸਵਾਲ ਦਾ ਜਿਹੜਾ ਸਵਾਲ ਹੈ, ਕਿਉਂ ਕਰਨਾ ਹੈ? ਕਿਉਂਕਿ ਕੁੱਲ ਬੋਰੀਆਂ ਪੁੱਛੀਆਂ ਗਈਆਂ ਹਨ, ਤਾਂ ਜੋੜ ਕਰਨਾ ਹੈ। 9 ਤੇ 3 12, ਹਾਸਲ 1, 5 ਤੇ 1 6 ਤੇ 1 7, 4 ਤੇ 8 12, 1272 ਕੁੱਲ ਬੋਰੀਆਂ ਗੋਦਾਮ ਵਿੱਚ ਹਨ। ਇਸੇ ਤਰ੍ਹਾਂ ਸਾਡਾ ਸੀ ਸਵਾਲ ਹੈ, ਇੱਕ ਸਾਲ ਵਿੱਚ ਹਰਮਨਪ੍ਰੀਤ ਕੌਰ ਨੇ 1790 ਦੌੜਾਂ ਬਣਾਈਆਂ ਅਤੇ ਮਿਤਾਲੀ ਰਾਜ ਨੇ 1299 ਦੌੜਾਂ ਬਣਾਈਆਂ। ਹਰਮਨਪ੍ਰੀਤ ਨੇ ਮਿਤਾਲੀ ਰਾਜ ਤੋਂ ਕਿੰਨੀਆਂ ਦੌੜਾਂ ਵੱਧ ਬਣਾਈਆਂ? ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਸਾਨੂੰ ਦਿੱਤਾ ਕੀ ਹੈ? ਹਰਮਨਪ੍ਰੀਤ ਕੌਰ ਦੀਆਂ ਦੌੜਾਂ 1790 ਤੇ ਮਿਤਾਲੀ ਰਾਜ ਦੀਆਂ ਦੌੜਾਂ 1299। ਤਾਂ ਹੁਣ ਸਾਡੇ ਤੋਂ ਪੁੱਛਿਆ ਕੀ ਗਿਆ? ਪੁੱਛਿਆ ਗਿਆ ਸਾਡੇ ਤੋਂ ਹਰਮਨਪ੍ਰੀਤ ਨੇ ਮਿਤਾਲੀ ਰਾਜ ਤੋਂ ਕਿੰਨੀਆਂ ਦੌੜਾਂ ਵੱਧ ਬਣਾਈਆਂ। ਤਾਂ ਫਿਰ ਕੀ ਕਰਨਾ ਹੈ, ਕਿਉਂ ਕਰਨਾ ਹੈ? ਪਿਆਰੇ ਬੱਚਿਓ, ਸਾਡੇ ਤੋਂ ਸਭ ਤੋਂ ਪਹਿਲਾਂ ਕਰਨਾ ਕੀ ਹੈ? ਸਾਡੇ ਤੋਂ ਅੰਤਰ ਪੁੱਛਿਆ ਗਿਆ ਹੈ। ਹਰਮਨਪ੍ਰੀਤ ਨੇ ਮਿਤਾਲੀ ਰਾਜ ਤੋਂ ਕਿੰਨੀਆਂ ਦੌੜਾਂ ਵੱਧ ਬਣਾਈਆਂ? ਇਹ ਅੰਤਰ ਹੈ ਦੋਵਾਂ ਦਾ। ਅੰਤਰ ਲਈ ਅਸੀਂ ਘਟਾ ਕਰਦੇ ਹਾਂ, ਸਾਨੂੰ ਘਟਾਓ ਕਰਨਾ ਪਏਗਾ। ਘਟਾਓ ਦੇ ਲਈ ਇੱਥੇ ਹੈ 0 ਦੇ ਵਿੱਚੋਂ 9 ਨਹੀਂ ਘਟ ਸਕਦੇ, 9 ਤੋਂ 1 ਹਾਸਲ ਲਿਆ, ਇਹ ਰਹਿ ਜਾਏਗਾ 8 ਤੇ 0 ਬਣ ਜਾਏਗੀ 10। 10 ਦੇ ਵਿੱਚੋਂ 9 ਘਟਾਏ 1, ਇਹ 8 ਫਿਰ ਛੋਟਾ ਰਹਿ ਗਿਆ, 8 ਨੇ 7 ਤੋਂ 1 ਹਾਸਲ ਲਿਆ, 7 ਰਹਿ ਜਾਏਗਾ 6 ਤੇ ਇਹ ਬਣ ਜਾਏਗਾ 18। 18 ਦੇ ਵਿੱਚੋਂ 9 ਘਟਾਏ 9, 6 ਦੇ ਵਿੱਚੋਂ 2 ਘਟਾਏ 4, 1 ਦੇ ਵਿੱਚੋਂ 1 ਘਟਾਏ 0, ਜਿਸ ਦਾ ਕੋਈ ਮੁੱਲ ਨਹੀਂ ਹੁੰਦਾ। ਤਾਂ ਕਿੰਨੀਆਂ ਦੌੜਾਂ ਵੱਧ ਬਣਾਈਆਂ ਹਰਮਨਪ੍ਰੀਤ ਨੇ? 491 ਦੌੜਾਂ ਵੱਧ ਬਣਾਈਆਂ। ਇਸੇ ਤਰ੍ਹਾਂ ਸਾਡਾ ਡੀ ਸਵਾਲ ਹੈ, ਹਰਪ੍ਰੀਤ ਨੇ ਆਪਣੇ ਪਿਤਾ ਜੀ ਤੋਂ 10,000 ਰੁਪਏ ਲਏ ਅਤੇ 3540 ਦਾ ਇੱਕ ਸਾਈਕਲ ਖਰੀਦ ਲਿਆ। ਦੱਸੋ ਉਸ ਕੋਲ ਕਿੰਨੇ ਰੁਪਏ ਬਾਕੀ ਬਚੇ? ਸਾਨੂੰ ਦਿੱਤਾ ਕੀ ਹੈ? ਪਿਤਾ ਜੀ ਤੋਂ ਲਏ 10,000, ਸਾਈਕਲ ਖਰੀਦਿਆ 3540 ਰੁਪਏ ਦਾ, ਤਾਂ ਉਸ ਕੋਲ ਕਿੰਨੇ ਰੁਪਏ ਬਾਕੀ ਬਚੇ? ਬਾਕੀ ਬਚੇ ਮਤਲਬ ਜਿੰਨੇ ਹੈਗੇ ਸੀ ਉਹਦੇ ਵਿੱਚੋਂ ਸਾਈਕਲ ਖਰੀਦ ਕੇ ਜਿੰਨੇ ਉਹਦੇ ਲਈ ਬਾਕੀ ਬਚੇ, ਮਤਲਬ ਅਸੀਂ ਇਸ ਦਾ ਘਟਾਓ ਕਰਨਾ ਹੈ।
ਤਾਂ ਘਟਾਓ ਦੇ ਲਈ 0 ਦੇ ਵਿੱਚੋਂ 0 ਘਟਾਈ, 0। ਇੱਥੇ 0 ਦੇ ਵਿੱਚੋਂ 4 ਨਹੀਂ ਘਟ ਸਕਦੇ, ਇਹ ਇਹਦੇ ਲਈ ਵੀ ਗਈ, 0 ਲਵੇ, ਇਹ ਇਹਦੇ ਲਵੇ। 1 ਨੇ 1 ਹਾਸਲ ਦਿੱਤਾ, ਇਹ 0 ਬਣ ਗਈ 10। 10 ਨੇ 1 ਹਾਸਲ ਦਿੱਤਾ, ਇਹ ਰਹਿ ਗਿਆ 9, ਇਹ 0 ਬਣ ਗਈ 10। 10 ਨੇ 1 ਹਾਸਲ ਇਹਨੂੰ ਦਿੱਤਾ, ਇਹ ਰਹਿ ਗਿਆ 9 ਤੇ ਇਹ ਬਣ ਗਿਆ 10। 10 ਦੇ ਵਿੱਚੋਂ 4 ਕੱਢੇ 6, 9 ਦੇ ਵਿੱਚੋਂ 5 ਕੱਢੇ 4, 9 ਦੇ ਵਿੱਚੋਂ 3 ਕੱਢੇ 6, ਤਾਂ ਉਸ ਕੋਲ 6460 ਰੁਪਏ ਬਾਕੀ ਬਚੇ। ਇੱਕ ਦੁਕਾਨਦਾਰ ਕੋਲ 625 ਟਾਫੀਆਂ ਦੇ ਪੈਕਟ ਹਨ। ਹਰੇਕ ਪੈਕਟ ਵਿੱਚ 100 ਟਾਫੀਆਂ ਹਨ। ਦੁਕਾਨਦਾਰ ਕੋਲ ਕੁੱਲ ਕਿੰਨੀਆਂ ਟਾਫੀਆਂ ਹਨ? ਹਾਂ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਸਾਨੂੰ ਦਿੱਤਾ ਕੀ ਹੈ? ਟਾਫੀਆਂ ਦੇ ਪੈਕਟ ਕਿੰਨੇ ਨੇ? 625। ਹਰੇਕ ਪੈਕਟ ਵਿੱਚ ਕਿੰਨੀਆਂ ਟਾਫੀਆਂ ਨੇ? 100। ਤਾਂ ਹੁਣ ਦੁਕਾਨਦਾਰ ਕੋਲ ਕੁੱਲ ਕਿੰਨੀਆਂ ਟਾਫੀਆਂ ਨੇ? ਪਿਆਰੇ ਬੱਚਿਓ, ਇਹ ਗੁਣਾ ਦਾ ਸਵਾਲ ਹੈ। ਇੱਥੇ ਅਸੀਂ ਗੁਣਾ ਕਰਨੀ ਹੈ। ਕਿਉਂ ਕਰਨੀ ਹੈ? ਕਿਉਂਕਿ 625 ਟੌਫੀਆਂ ਦਾ 100 ਵਾਰ ਲਿਖ ਕੇ ਜੋੜ ਲਾਈਏ ਤਾਂ ਤੇਜ਼ੀ ਜਿਹੜੀ ਗੁਣਾ ਹੁੰਦੀ ਹੈ, ਉਹ ਤੇਜ਼ੀ ਨਾਲ ਕੀਤਾ ਜੋੜ ਹੁੰਦੀ ਹੈ। ਜੇਕਰ ਅਸੀਂ 625 ਨੂੰ 100 ਵਾਰ ਲਿਖ ਲਈਏ ਤੇ ਉਹਦਾ ਜੋੜ ਲਗਾਈਏ ਜਾਂ 625 ਦੀ 100 ਨਾਲ ਗੁਣਾ ਕਰ ਲਈਏ ਤਾਂ ਇੱਕ ਹੀ ਬਰਾਬਰ ਹੈ। ਤਾਂ ਤੇਜ਼ੀ ਨਾਲ ਕੀਤਾ ਜੋੜ ਨੂੰ ਅਸੀਂ ਗੁਣਾ ਕਹਿੰਦੇ ਹਾਂ। ਤਾਂ ਗੁਣਾ 100 ਵਾਲੀ ਗੁਣਾ ਹੈ ਪਿਆਰੇ ਬੱਚਿਓ, ਬੜੀ ਸੌਖੀ ਹੈ। ਦੋ ਜ਼ੀਰੋਆਂ ਹਨ, ਦੋ ਜ਼ੀਰੋਆਂ ਦੀਆਂ ਦੋ ਜ਼ੀਰੋਆਂ ਅਸੀਂ ਲਾ ਸਕਦੇ ਹਾਂ। ਦੋ ਜ਼ੀਰੋਆਂ ਲੱਗ ਗਈਆਂ। ਔਰ ਇੱਕ ਦੀ ਗੁਣਾ 625 ਨਾਲ, 625 ਏਕਮ 625, 62,500 ਟੌਫੀਆਂ ਨੇ ਜਿਹੜੀਆਂ ਕੁੱਲ ਟੌਫੀਆਂ ਨੇ ਦੁਕਾਨਦਾਰ ਕੋਲ। ਇੱਕ ਟਰੱਕ ਦੇ ਟੈਂਕ ਵਿੱਚ 250 ਲੀਟਰ ਡੀਜ਼ਲ ਹੈ। ਜੇਕਰ ਟਰੱਕ 1 ਲੀਟਰ ਡੀਜ਼ਲ ਨਾਲ 9 ਕਿਲੋਮੀਟਰ ਦੀ ਦੂਰੀ ਤੈਅ ਕਰਦਾ ਹੈ ਤਾਂ ਟਰੱਕ ਕੁੱਲ ਕਿੰਨੀ ਦੂਰੀ ਤੈਅ ਕਰੇਗਾ? ਤਾਂ ਸਾਨੂੰ ਦਿੱਤਾ ਕੀ ਹੈ? ਟੈਂਕ ਵਿੱਚ ਡੀਜ਼ਲ ਹੈ ਜਿਹੜਾ ਟਰੱਕ ਦੇ 250 ਲੀਟਰ ਹੈ ਤੇ 1 ਲੀਟਰ ਨਾਲ ਜਿਹੜਾ ਦੂਰੀ ਤੈਅ ਕਰਦਾ ਉਹ 9 ਕਿਲੋਮੀਟਰ ਦੀ ਕਰਦਾ ਹੈ। ਤਾਂ ਪਿਆਰੇ ਬੱਚਿਓ, ਹੁਣ ਕਰਨਾ ਕੀ ਹੈ? ਕਰਨਾ ਕੀ ਹੈ ਪਿਆਰੇ ਬੱਚਿਓ? ਟੈਂਕ ਵਿੱਚ ਜਿਹੜਾ ਡੀਜ਼ਲ ਹੈ 250 ਲੀਟਰ ਹੈ ਤੇ ਦੂਰੀ ਉਹ 1 ਲੀਟਰ 'ਚ 9 ਕਿਲੋਮੀਟਰ ਕਰਦਾ ਹੈ। ਤਾਂ ਅਸੀਂ ਮਤਲਬ ਕਿ ਗੁਣਾ ਕਰਾਂਗੇ ਪਿਆਰੇ ਬੱਚਿਓ, 1 ਲੀਟਰ ਵਿੱਚ 9 ਕਿਲੋਮੀਟਰ ਦੂਰੀ ਤੈਅ ਕਰਦਾ ਹੈ ਤਾਂ 250 ਦੇ ਵਿੱਚ ਕਿੰਨੀ ਦੂਰੀ ਤੈਅ ਕਰੇਗਾ? 9 0 0, 9 5 45, ਹਾਸਲ 4, 9 ਦੂਣੀ 18, 18 ਤੇ 4 22, 2250 ਕਿਲੋਮੀਟਰ ਦੀ ਦੂਰੀ ਜਿਹੜੀ ਉਹ ਤੈਅ ਕਰੇਗਾ। ਇੱਕ ਸਕੂਲ ਵਿੱਚ 648 ਵਿਦਿਆਰਥੀ ਪੜ੍ਹਦੇ ਹਨ। ਪਿਕਨਿਕ ਤੇ ਜਾਣ ਲਈ ਇੱਕ ਸਕੂਲ ਬੱਸ ਵਿੱਚ 18 ਵਿਦਿਆਰਥੀ ਬੈਠ ਸਕਦੇ ਹਨ। ਸਾਰੇ ਵਿਦਿਆਰਥੀਆਂ ਨੂੰ ਪਿਕਨਿਕ ਤੇ ਜਾਣ ਲਈ ਕਿੰਨੀਆਂ ਸਕੂਲ ਬੱਸਾਂ ਦੀ ਲੋੜ ਪਵੇਗੀ? ਦਿੱਤਾ ਕੀ ਹੈ? ਸਕੂਲ ਵਿੱਚ ਵਿਦਿਆਰਥੀ 648 ਤੇ ਬੱਸ ਵਿੱਚ ਬੈਠ ਸਕਦੇ ਆ ਜਿਹੜੇ ਵਿਦਿਆਰਥੀ ਉਹ 18, ਤਾਂ ਕਿੰਨੀਆਂ ਬੱਸਾਂ ਦੀ ਲੋੜ ਪਏਗੀ? ਪਿਆਰੇ ਬੱਚਿਓ, ਜਿੰਨੇ ਵਿਦਿਆਰਥੀ ਪੜ੍ਹਦੇ ਨੇ ਉਸ ਤੋਂ ਘੱਟ ਬੱਸਾਂ ਦੀ ਸਾਨੂੰ ਲੋੜ ਪਏਗੀ, ਇਸ ਲਈ ਅਸੀਂ ਇਸ ਸਵਾਲ ਨੂੰ ਕਰਨ ਲਈ ਭਾਗ ਕਰਾਂਗੇ।
648 ਦੀ 18 ਨਾਲ ਭਾਗ ਕਰਨ ਤੋਂ ਪਹਿਲਾਂ ਅਸੀਂ ਇਹਨਾਂ ਦਾ ਪਹਾੜਾ ਲਿਖ ਲੈਂਦੇ ਹਾਂ। 18 0 0, 18 ਏਕਮ 18, 18 ਦੂਣੀ 36, 18 ਤੀਏ 54, 18 ਚੌਕੇ 72, 18 ਪੰਜ 90, 18 ਛਿੱਕੇ 108, 18 ਸੱਤ 126, 18 ਅੱਠ 144, 18 ਨੌ 162, 18 ਦਹ 180। ਤਾਂ ਅਸੀਂ ਵੇਖਣਾ ਹੈ ਪਿਆਰੇ ਬੱਚਿਓ, 64 ਇਸ ਪਹਾੜੇ ਵਿੱਚ ਆਉਂਦਾ ਹੈ? ਜੇ ਨਹੀਂ ਆਉਂਦਾ ਹੈ ਤਾਂ 64 ਤੋਂ ਛੋਟਾ ਤੇ 64 ਦੇ ਨੇੜੇ ਦੀ ਸੰਖਿਆ, ਤਾਂ ਉਹ ਹੈ 54। ਤਾਂ 54, 18 ਤੀਏ 54, ਇੱਥੇ ਅਸੀਂ ਲਾਵਾਂਗੇ 3। ਤਾਂ ਹੁਣ ਅਸੀਂ ਇਹਦਾ ਘਟਾ ਕਰਨਾ ਹੈ। 4 ਚੋਂ 4 ਘਟਾਏ 0, 6 ਚੋਂ 5 ਘਟਾਏ 1, ਉੱਪਰੋਂ 8 ਨੂੰ ਅਸੀਂ ਉਤਾਰ ਲੈਂਦੇ ਹਾਂ। ਤਾਂ ਹੁਣ ਸਾਡੇ ਹੋ ਗਿਆ 108। 108 ਇਹ ਪਹਾੜੇ ਵਿੱਚ ਆਉਂਦਾ ਹੈ। 18 ਛਿੱਕੇ 108, 6 ਨੂੰ ਇੱਥੇ ਲਗਾ ਦੇਣਾ ਹੈ। 108 ਦੇ ਵਿੱਚੋਂ 108 ਘਟਾਏ, ਕਾਟੀ 0। ਤਾਂ 36 ਬੱਸਾਂ ਦੀ ਲੋੜ ਹੈ। 36 ਬੱਸਾਂ ਦੇ ਵਿੱਚ 648 ਵਿਦਿਆਰਥੀ ਬੈਠ ਸਕਦੇ ਹਨ। ਇੱਕ ਬਾਗ ਵਿੱਚ ਅਮਰੂਦ ਦੇ 2568 ਬੂਟੇ ਲੱਗੇ ਹੋਏ ਹਨ। ਜੇਕਰ ਇੱਕ ਕਤਾਰ ਵਿੱਚ 12 ਬੂਟੇ ਲੱਗੇ ਹੋਣ ਤਾਂ ਦੱਸੋ ਬਾਗ ਵਿੱਚ ਕਿੰਨੀਆਂ ਕਤਾਰਾਂ ਹੋਣਗੀਆਂ? ਸਾਨੂੰ ਦਿੱਤਾ ਕੀ ਹੈ? ਅਮਰੂਦ ਦੇ ਬੂਟੇ ਤੇ ਇੱਕ ਕਤਾਰ ਵਿੱਚ ਬੂਟੇ। ਤਾਂ ਕਰਨਾ ਕੀ ਹੈ ਪਿਆਰੇ ਬੱਚਿਓ? ਭਾਗ ਕਰਾਂਗੇ ਅਸੀਂ ਇਹਨਾਂ ਦੀ। ਤਾਂ ਸਭ ਤੋਂ ਪਹਿਲਾਂ ਅਸੀਂ 12 ਦਾ ਟੇਬਲ ਲਿਖ ਲੈਂਦੇ ਹਾਂ। ਪਹਾੜੇ, ਗੁਣਾ ਅਤੇ ਭਾਗ ਦੇ ਸਵਾਲਾਂ ਨੂੰ ਕਰਨ ਲਈ ਯਾਦ ਕਰਨੇ ਬਹੁਤ ਜ਼ਰੂਰੀ ਹਨ। 25 ਤੱਕ ਦਾ ਟਾਰਗੇਟ ਹੈ ਪੰਜਵੀਂ ਜਮਾਤ ਦੇ ਬੱਚਿਆਂ ਦਾ। ਕੋਸ਼ਿਸ਼ ਕਰਕੇ ਜੇ ਪਹਾੜੇ ਤੁਹਾਨੂੰ ਘੱਟ ਆਉਂਦੇ ਹਨ, ਜ਼ਰੂਰ ਯਾਦ ਕਰੋ। ਤਾਂ ਅਸੀਂ ਦੇਖਣਾ ਹੈ 25, 25 ਤੋਂ ਨੇੜੇ ਸੰਖਿਆ ਹੈ 24, 12 ਦੂਣੀ 24। ਫਿਰ ਅਸੀਂ ਘਟਾ ਲਿਆ, 25 ਚੋਂ 24 ਘਟਾਏ 1, ਉੱਪਰੋਂ ਉਤਾਰਿਆ ਅਸੀਂ 6, 16, 16 ਦੇ ਨੇੜੇ 12 ਆਉਂਦਾ ਹੈ, 12 ਏਕਮ 12, 16 ਦੇ ਵਿੱਚੋਂ 12 ਘਟਾਏ 4, ਉੱਪਰੋਂ ਅਸੀਂ ਉਤਾਰ ਲਿਆ 8, 12 ਚੌਕੇ 48, 48 ਚੋਂ 48 ਘਟਾਏ 0। ਤਾਂ 214 ਕੁੱਲ ਕਤਾਰਾਂ ਹਨ। ਜਿਸ 214 ਕਤਾਰਾਂ ਦੇ ਵਿੱਚ ਜਿਹੜੇ ਕੁੱਲ ਬੂਟੇ ਲੱਗੇ ਹੋਏ ਹਨ, ਉਹ 2568 ਹਨ। ਧੰਨਵਾਦ ਪਿਆਰੇ ਬੱਚਿਓ, ਸ਼ੁਕਰੀਆ। ਉਮੀਦ ਕਰਦਾ ਹਾਂ ਅੱਜ ਦੇ ਸਵਾਲ ਵੀ ਤੁਹਾਨੂੰ ਸਮਝ ਆ ਗਏ ਹੋਣਗੇ। ਇਹਨਾਂ ਸਵਾਲਾਂ ਨੂੰ ਤੁਸੀਂ ਹੱਲ ਕਰਕੇ ਵੇਖਣਾ ਹੈ, ਸਮਝਣਾ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।